ਆਹ ਪਿਆ ਲੈ ਖਾਲੀ ਮੰਜਾ, ਪਤਾ ਨਹੀਂ ਤੜਕੀ ਕਿੱਧਰ ਵਗ ਜਾਂਦੀ ਆ ਕੌਲੇ ਕੱਛਣ, ਹਜੇ ਤੱਕ ਨਹੀਂ ਆਈ। ਕਿਹੜਾ ਦਿਨ ਚੜ ਗਿਆ। ਸਾਰਾ ਦਿਨ ਫੇਰ ਆਖੂਗੀ ਮੇਰੇ ਗੋਡੇ ਦੁਖਦੇ ਨੇ, ਦਵਾ ਦੋ ਦਵਾਈਆਂ। ਤੈਨੂੰ ਦਵਾਈਆਂ ਦਵਾਉਣ ਜੋਕਰੀ ਰਹਿ ਗਏ ਅਸੀਂ? ਘਰੇ ਬਹਿ ਜਾ ਟਿਕ ਕੇ। ਪਤਾ ਨਹੀਂ ਕਿੱਧਰ ਕੌਲੇ ਕੱਛਦੀ ਆ ਤੜਕੀ। ਆ ਗਈ ਕੌਲੇ ਕੱਛ ਕੇ।
ਹੈ, ਹੱਡ ਗੋਡੇ ਦੁਖੀ ਜਾਂਦੇ ਨੇ। ਪੁੱਤ ਪੰਮੀ ਕੁੜੇ, ਘੁੱਟ ਚਾਹ ਦੀ ਬਣਾ ਦੇ, ਹੱਡ ਗੋਡੇ ਬਾਹਲੇ ਦੁਖੀ ਜਾਂਦੇ ਨੇ।
ਨਾ ਹੁਣ ਤੇਰੇ ਹੱਡ ਗੋਡੇ ਦੁਖਣ ਲੱਗ ਗਏ? ਤੜਕੇ ਦੀ ਨਿਕਲੀ ਆ, ਉਦੋਂ ਤਾਂ ਤੇਰੇ ਹੱਡ ਗੋਡੇ ਨਹੀਂ ਦੁਖਦੇ। ਹੁਣ ਇਹਨੂੰ ਲਿਆ ਦੇ, ਬਣਾ ਦੇ ਚਾਹ। ਬਣਾਉਣੀ ਆ ਤੈਨੂੰ ਨੇਕੜੂ, ਮੇਰੇ ਤਾਂ ਸਾਰੇ ਕੰਮ ਪਏ ਨੇ, ਤੂੰ ਤਾਂ ਵਿਹਲੀ ਐ।
ਦੇਖ ਲੈ ਕੁੜੇ ਕਿਵੇਂ ਬੋਲਦੀ ਆ। ਜਦੋਂ ਲਿਆਂਦੀ ਸੀ ਕਹਿੰਦੇ ਸੀ ਇਹ ਤਾਂ ਗਊ ਆ, ਹੁਣ ਬਘਿਆੜੀ ਵਾਂਗੂ ਮਗਰ ਪੈਂਦੀ ਆ।
ਅਕੇ ਪੈਂਦੀ ਐ ਬਘਿਆੜੀ ਵਾਂਗੂ ਮਗਰ ਪਵਾਂ ਨਾ। ਘਰੇ ਕੰਮ ਕਰਨ ਵਾਰੀ ਤਾਂ ਤੇਰੇ ਗਿੱਟੇ ਗੋਡੇ ਦੁਖਣ ਲੱਗ ਜਾਂਦੇ ਨੇ। ਹੁਣ ਤੂੰ ਕਿਹੜੇ ਵੇਲਿਆਂ ਦੀ ਗਈਆਂ, ਤੜਕੇ ਦੀ ਨਿਕਲੀਆਂ, ਹੁਣ ਤੇਰੇ ਗਿੱਟੇ ਗੋਡੇ ਨਹੀਂ ਦੁਖਦੇ। ਜਿਹੜੇ 2 ਰੁਪਈਏ ਸਾਡੇ ਕੋਲੇ ਆਉਂਦੇ ਨੇਗੇ, ਉਹੀ ਤੂੰ ਦਵਾਈਆਂ ਤੇ ਲਵਾ ਦਨੀ ਆ ਸਾਡੇ। ਨਾ ਸਾਰੇ ਪਿੰਡ ਦੇ ਕੌਲੇ ਕੱਛ ਕੇ ਆ ਗਈ, ਉੱਥੇ ਪੀ ਆਉਂਦੀ ਚਾਹ। ਊਂ ਤਾਂ ਕਿ ਮੇਰੀ ਪਿੰਡ 'ਚ ਇੰਨੀ ਬਣਦੀ ਐ, ਫਿਰ ਪੀ ਆਉਂਦੀ। ਜੇ ਤੇਰੀ ਇੰਨੀ ਬਣਦੀ ਸੀ ਪਿੰਡ 'ਚ, ਉਰੇ ਕਾਹਤੋਂ ਮੰਗਦੀ ਆ ਕੇ ਚਾਹਾਂ?
ਨਹੀਂ, ਪੀਣ ਨੂੰ ਤਾਂ ਕਿਤੋਂ ਮਰਜ਼ੀ ਪੀ ਆਵਾਂ, ਲੋਕ ਐਂ ਕਹਿਣਗੇ ਵੀ ਦੋ ਪੁੱਤਾਂ ਦੀ ਮਾਂ, ਵੀ ਇਹਨਾਂ ਤੋਂ ਚਾਹ ਨਹੀਂ ਪਿਆਈ ਜਾਂਦੀ। ਪਿੰਡ 'ਚ ਇੰਨੀ ਇੱਜ਼ਤ ਆ, ਕਿਸੇ ਤੋਂ ਮਰਜ਼ੀ ਚਾਹ ਪੀ ਲੈ।
ਨਾ ਜੇ ਇੰਨੀ ਇੱਜ਼ਤ ਵਾਲੀ ਆ ਵੀ ਤੂੰ ਮੇਰੇ ਪਿੰਡ 'ਚ ਇੱਜ਼ਤ ਬਣੀ ਹੋਈ ਐ, ਫਿਰ ਪੀ ਆਉਂਦੀ ਉਹਨਾਂ ਦੇ ਚਾਹ। ਮੈਥੋਂ ਨਹੀਂ ਬਣਦਾ ਰੋਕੜੂ, ਬਣਾ ਲੈ, ਬਣਾ ਦੇ ਇਹਨੂੰ ਚਾਹ।
ਬੂਬੂ ਕੁੜੇ ਕਿਵੇਂ ਆ ਜਾ ਕੇ ਗੁਰੂ ਘਰੇ ਆਈਆਂ, ਕੌਲੇ ਕੱਸਣ ਨੂੰ ਹੀ ਦੱਸਦੀਆਂ ਨੇ, ਆਪ ਤਾਂ ਨਹੀਂ ਜਾਣਾ, ਮੈਨੂੰ ਵੀ ਕੌਂਸਦੀਆਂ ਨੇ। ਲੈ ਇੱਕ ਗਊ ਨੇ ਤਾਂ ਪਿਆਤੀ ਚਾਹ, ਹੁਣ ਦੂਜੀ ਗਊ ਨੂੰ ਪੁੱਛਦੀ ਆਂ ਜੇ ਘੁੱਟ ਚਾਹ ਦੀ ਪਿਆਊਗੀ ਤਾਂ। ਨੀ ਰਾਜ, ਤੂੰ ਹੀ ਪਿਆ ਦੇ ਘੁੱਟ, ਇੱਕ ਗਊ ਨੇ ਤਾਂ ਪਿਆਤੀ, ਤੂੰ ਹੀ ਪਿਆ ਦੇ ਘੁੱਟ, ਹੱਡ ਗੋਡੇ ਦੁਖੀ ਜਾਂਦੇ ਨੇ।
ਕੀ ਬੁੜਬੁੜ ਜੀ ਕਰੀ ਜਾਨੀ ਐ? ਪੋਚਾ ਲਾਈ ਜਾਨੀ ਐ, ਆਪਣਾ ਕੱਪੜੇ ਧੋਤੇ ਨੇ। ਦੱਸ ਚਾਹ ਨੂੰ ਕੀ ਤੂੰ ਮੱਕੀ ਗੁੱਡਦੇ ਆਈ ਐ, ਬੇਲੀ ਫਿਰਦੀ ਐ। ਮੇਰੋਂ ਨੀ ਹੁੰਦੀ ਹੁੰਦੀ ਚਾਹ, ਆਵਦੀ ਕਰਦੇ ਪੀਣੇ ਪੀ ਲੈ, ਮੇਰੋਂ ਨੀ ਹੁੰਦੀ ਚਾਹ, ਮੈਂ ਤਾਂ ਕੰਮ ਕਰਦੀ ਆ।
ਲੈ ਕੁੜੇ, ਦੋ ਨੂੰਹਾਂ ਲਿਆਂਦੀਆਂ ਦਾ ਕੀ ਸੁੱਖ ਹੋਇਆ? ਚਾਹ ਤਾਂ ਕੀ ਮਿਲਣੀ ਸੀ, ਗਾਲਾਂ ਹੀ ਮਿਲਦੀਆਂ ਨੇ।
ਟਿਕ ਜਾ, ਟਿਕ ਜਾ, ਹਜੇ ਤਾਂ ਤੈਨੂੰ ਗਾਲਾਂ ਹੀ ਮਿਲਦੀਆਂ ਨੇ। ਜੇ ਤੇਰੇ ਆਹੀ ਲੱਛਣ ਰਹੇ ਨਾ, ਇੱਕ ਦਿਨ ਤੇਰੇ ਸੋਟੀਆਂ ਵੀ ਪੈਣਗੀਆਂ, ਯਾਦ ਰੱਖੀਂ ਗੱਲ ਮੇਰੀ।
ਮਾਰ ਲਓ ਕੁੜੇ ਸੋਟੀਆਂ, ਸੋਟੀਆਂ ਦੀ ਕਿਹੜਾ ਘਾਟ ਰਹਿ ਗਈ ਆ, ਤੁਸੀਂ ਮੂਹਰੇ ਬੋਲਣ ਲੱਗ ਗਈਆਂ ਚਾਵਰ ਚਾਵਰ। ਤੂੰ ਤਾਂ ਕੁੱਟੀ ਲਓ, ਘੱਟੋ ਘੱਟ ਮੈਂ ਮੰਜੇ 'ਚ ਤਾਂ ਪੈ ਜੂ।
ਨਾ ਮੰਜੇ 'ਚ ਪੈਣ ਵਾਲੀ ਕੀ ਕੱਚ ਐ? ਜਦੋਂ ਮੁੰਡਾ ਘਰੇ ਵੜਦਾ, ਉਹਦੀ ਮੰਜੇ ਤੇ ਪੈ ਜਾਨੀ ਐ ਵੀ ਮੈਂ ਤਾਂ ਬਿਮਾਰ ਆ। ਡਰਾਮੇ ਬਹੁਤ ਕਰਨੇ ਆਉਂਦੇ ਨੇ ਤੈਨੂੰ।
ਡਰਾਮੇ ਨਹੀਂ ਕਰਦੀ ਭਾਈ, ਜਦੋਂ ਤੁਹਾਡੀ ਉਮਰ ਆ ਗਈ ਸੋਨੂੰ ਦੇਖੂੰਗੀ, ਤੁਹਾਨੂੰ ਡਰਾਮੇ ਲੱਗਦੇ ਨੇ।
ਡਰਾਮੇ ਲੱਗਦੇ ਨਹੀਂ, ਡਰਾਮੇ ਕਰਦੀ ਐ। ਹੋਰਾਂ ਦੀਆਂ ਸੱਸਾਂ ਕਿਹੜਾ ਕੰਮ ਨਹੀਂ ਕਰਾਉਂਦੀਆਂ ਨੂੰਹਾਂ ਨਾਲ? ਤੇਰੇ ਕੰਮ ਕਰਨ ਵਾਰੀ ਸੱਪ ਲੜ ਜਾਂਦਾ, ਹਜੇ ਅੱਗੇ ਬੋਲਦੀਆਂ ਨੇ ਮੂਹਰੇ। ਕੌਲੇ ਕੱਛਣ ਵਾਰੀ ਤਾਂ ਬੀਹਾਂ ਵਰਗੀ ਐ, ਕਦੇ ਉੱਧਰ ਨਿਕਲ ਗਈ, ਕਦੇ ਉੱਧਰ ਨਿਕਲ ਗਈ, ਘਰੇ ਤਾਂ ਕਦੇ ਟਿੱਕੇ ਨਹੀਂ ਬੈਠਦੀ। ਕੀ ਦਵਾਈਆਂ ਦਵਾਈਆਂ ਦਾ ਫਾਇਦਾ ਸਾਨੂੰ ਤੇਰਾ? ਉੱਧਰ ਨਿਕਲ ਜਾਣੀ, ਉੱਧਰ ਨਿਕਲ ਜਾਣੀ ਐ। ਡਾਕਟਰ ਨੇ ਕਿਹਾ ਬਈ ਆਰਾਮ ਕਰਨਾ, ਫੇਰ ਹੀ ਗੋਡੇ ਠੀਕ ਹੋਣਗੇ। ਕੀ ਫਾਇਦਾ ਸਾਨੂੰ ਤੇਰੀਆਂ ਦਵਾਈਆਂ ਦਵਾਇਆਂ ਦਾ? ਪੈਸੇ ਲਵਾਈ ਜਾਂਦੀ ਆ ਸਾਡੇ ਘਰੇ।
ਕੌਲੇ ਨਹੀਂ ਕੱਸ ਕੇ ਆਈ, ਗੁਰੂ ਘਰ ਜਾ ਕੇ ਆਈਆਂ। ਤੁਹਾਡੀ ਕਿਚ ਕਿਚ ਦੀ ਮਾਰੀ ਗੁਰੂ ਘਰ ਵਗ ਜਾਂਦੀਆਂ, ਉੱਥੇ ਚਾਰ ਸਹੇਲੀਆਂ ਮਿਲਦੀਆਂ ਨੇ, ਗੱਲਾਂ ਕਰਦੀਆਂ ਨੇ।
ਗੁਰੂ ਘਰੇ ਜਾ ਕੇ ਨਹੀਂ ਆਈ ਤੂੰ, ਚੁਗਲੀਆਂ ਹੀ ਕਰਕੇ ਆਈ ਐ। ਇਹੋ ਜਿਹੀਆਂ ਉਹ ਹੋਣਗੀਆਂ ਜਿਹੜੀਆਂ ਜਿੰਨਾਂ ਕੋਲੇ ਜਾਂਦੀਆਂ, ਉਹਨਾਂ ਨੇ ਕਿਹੜਾ ਆਪਣੀਆਂ ਨੂੰਹਾਂ ਛੰਡੀਆਂ ਨਹੀਂ ਹੋਣਗੀਆਂ? ਉਹ ਵੀ ਛੱਜ 'ਚ ਪਾ ਕੇ ਛੰਡਦੀਆਂ ਨੇ, ਜਿਵੇਂ ਤੂੰ ਸਾਡੀ ਬੇਇੱਜ਼ਤੀ ਕਰਦੀ ਐ।
ਕੁੜੇ ਹੁਣ ਸੋਥੋਂ ਬਣਦੀ ਨੀ ਚਾਹ ਦੀ ਘੁੱਟ, ਆਪ ਬਣਾ ਲਾਂ।
ਫਿਰ ਤੂੰ ਆਪ ਕਰ ਲੈ ਚਾਹ, ਤੂੰ ਜਾਣਦੀ ਤਾਂ ਹੈਗੀ ਆਂ ਤੂੰ ਚਾਹ ਕਰਨ, ਅਸੀਂ ਕੰਮ ਕਰਨ ਲੱਗ ਰਹੇ, ਫਿਰ ਤੂੰ ਸਾਡਾ ਕੰਮ ਕਾਹਤੋਂ ਰੋਕੀ ਜਾਂਦੀ ਐ? ਸਾਨੂੰ ਕੰਮ ਕਰ ਲਾਂਗੇ।
ਚੱਲ ਮਨਾ, ਇਹਨਾਂ ਦੇ ਹੱਥਾਂ ਕਨੀ ਕਾਹਨੂੰ ਝਾਕਦੀਆਂ, ਆਪ ਹੀ ਬਣਾ ਲੈਨੀ ਆ ਘੁੱਟ।
ਕਿੱਧਰ ਜਾਂਦੀ ਐ ਤੂੰ?
ਕੁੜੇ ਚਾਹ ਬਣਾਉਣ ਜਾਂਦੀ ਆ, ਤੁਸੀਂ ਤਾਂ ਨਹੀਂ ਬਣਾ ਕੇ ਦੇਣੀ ਘੁੱਟ।
ਤੈਨੂੰ ਦੇਖਦਾ ਨੀ ਮੈਂ ਪੋਚਾ ਲਾਈ ਜਾਂਦੀ ਆਂ, ਪੋਚਾ ਗਿੱਲਾ ਪਿਆ, ਪੈੜਾਂ ਕਰ ਦੂੰਗਾ, ਉਧਰ ਬਹਿ ਜਾ, ਫੇਰ ਕਰ ਲਈ ਚਾਹ। ਫਿਰ ਸੁੱਕ ਜਾਂਦੇ
ਉਹਨੂੰ ਕਿਹਾ ਉਹ ਜਵਾਬ ਦੇਗੀ, ਤੈਨੂੰ ਕਿਹਾ ਤੂੰ ਮੈਂ ਨੀ ਚਾਹ ਕਰਕੇ ਪੀਣੀ।
ਕੋਨੇ ਫੇਰ ਪੀ ਲਈ, ਮੈਂ ਮਸਾਂ ਪੋਚਾ ਲਾਇਆ, ਤੜਕੀ ਦੇ ਲੱਗ ਰਹੇ 4 ਵਜੇ ਦੇ ਕੰਮ ਕਰਨ, ਸਾਨੂੰ ਬਿੰਦਰ ਆਰਾਮ ਕਰਨ ਨਾ ਦੇ ਦੇ। ਹਾਂ, ਫੇਰ ਕਰ ਲਈ ਚਾਹ, ਫੇਰ ਪੀ ਲਈ।
ਲੈ ਦੇਖ ਲੈ ਭਾਈ, ਕਹੇ ਜਿਹਾ ਜਮਾਨਾ ਆ ਗਿਆ, ਚਾਹ ਦੀ ਘੁੱਟ ਵੀ ਨੀ ਕਰਕੇ ਪੀਣ ਦਿੰਦੀਆਂ।
ਫੇਰ ਕਰ ਲਈ, ਫੇਰ ਪੀ ਲਈ। ਤੂੰ ਤਾਂ ਬੇਲੀ ਐ, ਤੈਂ ਕਿਹੜਾ ਸਾਡੇ ਨਾਲ ਕੰਮ ਕਰਨਾ? ਮਸਾਂ ਲਾਇਆ ਪੋਚਾ, ਕਿਹੜੇ ਹਿੱਲਿਆਂ ਨਾਲ ਆ ਤਾਂ ਫੇਰ ਕਰ ਲਈ ਚਾਹ, ਉਹਦੇ ਬਹਿ ਜਾ ਮਿੰਜੇ ਦੇ।
ਲੈ ਭਾਈ, ਸੁੱਡ ਕੋਈ ਪੁੱਗੂਗੀ।
ਹਾਂ, ਤੇ ਗੰਦ ਪਾਈ ਜਾਂਦੀ ਬਿੰਦੀ ਬਿੰਦੀ, ਬੇਲੀਆਂ ਨੂੰ ਚਾਹ।
ਹੁਣ ਪ੍ਰਧਾਨਾਂ ਬਣ ਗਈਆਂ ਹੁਣ ਅੱਜ ਆ ਕੇ ਇਹ। ਪਹਿਲਾਂ ਮਸਾਂ ਘਰ ਬੰਨਿਆ, ਸਾਰੀ ਉਮਰ ਦਾ ਬੰਨਿਆ ਰੁੰਨਿਆ, ਹੁਣ ਇੱਕ ਚਾਹ ਦੀ ਘੁੱਟ ਨੂੰ ਵੀ ਕੌਂਸਦੀਆਂ ਨੇ। ਜਵਾਕ ਪੜ੍ਹਾਏ ਲਿਖਾਏ, ਮਸਾਂ ਸਾਰਾ ਕੰਮ ਕਰਦੀ ਸੀ, ਨਾਲੇ ਕੱਲੀ ਜਣੀ ਸਾਰਾ ਘਰ ਸਾਂਭਦੀ ਸੀ, ਘਰ ਬੰਨਿਆ।
ਨਾ ਕੀ ਫੂਹੀ ਫੂਹੀ ਕਰਕੇ ਜੋੜਤਾ ਕਿ ਮੈਂ ਜੋੜਤਾ? ਜਦੋਂ ਆਈਆਂ ਦੋ ਕਮਰੇ ਪਾਏ ਹੋਏ ਸੀ, ਸਾਰਾ ਅਸੀਂ ਨੇ ਆਪ ਬਣਾਇਆ। ਮੈਸਾਂ ਰੱਖੀਆਂ ਨੇ ਤਾਂ ਕੰਮ ਕਰਦੀਆਂ, ਤਾਂ ਜੁੜਿਆ ਇੱਥੇ ਤੱਕ। ਪਹਿਲਾਂ ਬੁੜਾ ਸੀ, ਉਹ ਲੱਗਿਆ ਰਹਿੰਦਾ ਨਾਲ ਤੇਰੇ ਖਾਣ, ਹੁਣ ਤੂੰ ਕੱਲੀ ਜਾਣੀ ਐ। ਸਾਰਾ ਘਰ ਕੁੜੀ ਨੂੰ ਖਵਾਤਾ ਤੁਸੀਂ ਨੇ।
ਕੁੜੇ ਕੀ ਖਵਾਤਾ ਕੁੜੀ ਨੂੰ? ਸਾਲ ਛਮਾਹੀ ਪਿੱਛੋਂ ਤਾਂ ਹੁੰਦਾ ਹੀ ਆ ਧੀ ਧਿਆਣੀ ਦਾ, ਉਸੇ ਪਿੱਛੇ ਤੁਸੀਂ ਕਲੇਸ਼ ਕਰਦੀਆਂ। ਉਹ ਕੀ ਘਰ ਦੀ ਮਾਲਕ ਨੀ, ਉਹਦਾ ਹਿੱਸਾ ਗਾ।
ਤੁਹਾਡੇ ਪੇਕੇ ਕੀ ਸੰਧਾਰਾ ਲੈ ਕੇ ਨਹੀਂ ਆਉਂਦੇ? ਤੁਸੀਂ ਵੀ ਆਪਦੇ ਪੇਕਿਆਂ ਨਾਲ ਖਾਂਦੇ ਹੋ।
ਮੇਰੇ ਪੇਕਿਆਂ ਤੱਕ ਨਾ ਜਾ, ਮਾਂਜਾ ਨਾਲ ਹੀ ਕੁੱਟੂੰਗੀ ਮੈਂ, ਗਾਹਾਂ ਫੜਦੀ ਆ ਪੇਕਿਆਂ ਨੂੰ।
ਚੱਲ ਮੈਂ ਤਾਂ ਬੋਲਦੀ ਹੀ ਨਹੀਂ, ਕਰ ਲੋ ਕੰਮ ਤੁਸੀਂ, ਮੈਂ ਤਾਂ ਭੁੱਖੀ ਤਿਹਾਈ ਕੱਟ ਲੂੰ। ਮੇਰਾ ਕੀ ਆ, ਮੈਂ ਤਾਂ ਪੈ ਜਾਨੀ ਆ, ਨਹੀਂ ਬਣਾ ਕੇ ਦੇਣੀ ਨਾ ਬਣਾ ਕੇ ਦਿਓ ਚਾਹ। ਰਾਜ ਜਦੋਂ ਪੋਚੇ ਸੁੱਕ ਗਏ ਦੱਸ ਦੀ ਬਾਈ, ਮੈਂ ਤਾਂ ਆਪ ਹੀ ਬਣਾ ਲੂੰ ਚਾਹ, ਆਪਦੀ ਆਪ ਹੀ ਬਣਾ ਕੇ ਪੀ ਲੂੰ।
ਕੋਈ ਨਾ ਦੱਸ ਦੂੰ ਤੈਨੂੰ ਮੈਂ ਜਦੋਂ ਸੁੱਕ ਗਿਆ ਪਰਸ। ਬੇਲੀ ਐ ਕੋਲੀ ਕੱਛਣੇ ਨੇ ਤੈਂ ਕੀ ਕੋਈ ਕੰਮ ਕਰਨਾ ਤੇ ਚੁਗਲੀ ਕਰਨੀ ਨੇ ਸਾਡੀਆਂ। ਪੀ ਲਈ ਚਾਹ, ਕੋਈ ਨਾ ਸੁੱਕ ਜਾਂਦੇ ਤੇ ਮੈਂ ਪੱਖੇ ਨਹੀਂ ਛੱਡੇ, ਹੌਲੀ ਹੌਲੀ ਸੁੱਕ ਜੂਗਾ।
ਦੇਖ ਲੈ ਰੱਬਾ, ਮੰਮੀ ਤੇ ਤਾਈ ਮੇਰੀ ਦਾਦੀ ਨਾਲ ਕਿਵੇਂ ਵਿਵਹਾਰ ਕਰਦੀਆਂ ਨੇ। ਫੇਰ ਕੀ ਹੁੰਦਾ ਜੇ ਇੱਕ ਘੁੱਟ ਚਾਹ ਦੀ ਬਣਾ ਕੇ ਦੇ ਦੇਣਾ। ਮੈਂ ਛੋਟੀ ਆ, ਨਹੀਂ ਮੈਂ ਹੀ ਬਣਾ ਕੇ ਦੇ ਦਿੰਦੀ ਦਾਦੀ ਨੂੰ ਚਾਹ। ਚੱਲ ਜਦੋਂ ਮੰਮਾ ਨੇ ਚਾਹ ਬਣਾਈ ਨਾ, ਮੈਂ ਉਦੋਂ ਆਪਦੇ ਹਿੱਸੇ ਦੀ ਚਾਹ ਆਪਦੀ ਦਾਦੀ ਨੂੰ ਦੇ ਆਉਂਗੀ।
ਲੈ, ਚਾਹ ਦੀ ਘੁੱਟ ਤਾਂ ਨਹੀਂ ਦਿੱਤੀ, ਪੋਤੀ ਨੂੰ ਬੋਲ ਮਾਰਦੀ ਆ, ਚਾਹ ਪਾਣੀ ਦੀ ਘੁੱਟ ਹੀ ਦੇ ਦੂਗੀ। ਰੀਤ ਨੀ ਰੀਤ, ਤੂੰ ਹੀ ਦੇ ਦੇ ਪਾਣੀ ਦੀ ਘੁੱਟ।
ਲੱਗਦਾ ਦਾਦੀ ਦੀ ਆਵਾਜ਼ ਆ। ਹਾਂ ਦਾਦੀ, ਆਉਣੀ ਆ।
ਕੀ ਹੋਇਆ, ਕਿੱਧਰ ਜਾਨੀ ਆ?
ਦਾਦੀ ਨੇ ਬੋਲ ਮਾਰਿਆ ਮੰਮੀ।
ਬਹਿ ਜਾ ਟਿਕ ਕੇ, ਪੜ੍ਹ ਲੈ ਆਪਦਾ, ਮੈਂ ਜਾਨੀ ਆ ਉਹਦੇ ਕੋਲੇ। ਨਾ ਬਾਰੀ ਬਾਰੀ ਉਹਨੂੰ ਬੋਲ ਮਾਰੀ ਜਾਨੀ ਆ, ਪੜ੍ਹਦੀ ਆ ਉਹ, ਕਿਧਰੇ ਨੀ ਤੇਰਾ ਬੱਕਰਾ ਖਾਦਾ ਪਾਣੀ ਪੀਣ ਨੂੰ।
ਇਹ ਚਾਹ ਨੀ ਪਾਣੀ ਦੀ ਘੁੱਟ ਮੰਗਾਈ ਆ, ਤੈਨੂੰ ਤਾਂ ਮੈਂ ਕਿਹਾ ਨੀ, ਉਹ ਵੀ ਆਪਦੀ ਪੋਤੀ ਤੋਂ ਮੰਗਾਈ ਆ।
ਨਾ ਪੋਤੀ ਫਿਰ ਪੜ੍ਹਦੀ ਆ, ਹੁਣ ਪੋਤੀ ਤੇਰੇ ਦੀ ਲੱਗੀ ਰਵੇ।
ਨਾ ਤੁਸੀਂ ਆਪ ਦੇਵੋ, ਨਾ ਤੁਸੀਂ ਪੋਤੀ ਨੂੰ ਦੇਣ ਦੇਵੋ।
ਉੱਠ ਕੇ ਆਪ ਹੀ ਪੀ ਲਿਆ ਕਰ, ਸਾਡਾ ਕੰਮ ਨਾ ਛਡਾਇਆ ਕਰ, ਕੁੜੀ ਪੜ੍ਹਦੀ ਐ, ਬਾਅਦ ਮੁੜ ਕੇ ਕਿਹਾ ਉਹਨੂੰ।
ਹਾਂ ਆ ਗਿਆ, ਲੈ ਆ। ਹੋਰ ਬੇਬੇ? ਠੀਕ ਆ?
ਠੀਕ ਆ ਪੁੱਤ, ਆ ਗਿਆ ਪੁੱਤ?
ਹਾਂ, ਗੁਰਦੁਆਰੇ ਕੇ ਜਾਈ ਸੀ ਬੇਬੇ?
ਜਾ ਆਈ ਸੀ ਪੁੱਤ।
ਅੱਛਾ, ਗੋਡੇ ਵਧੀਆ ਚੱਲਣ ਲੱਗ ਗਏ ਹੋਣੇ ਹੁਣ ਤਾਂ ਨੀ ਦਰਦ ਹੁੰਦਾ?
ਹਾਂ, ਹੁਣ ਤਾਂ ਠੀਕ ਆ ਗੋਡੇ।
ਆ ਲਓ ਜੀ ਪਾਣੀ। ਮੈਨੂੰ ਫੜਾ ਦਿਓ। ਚਾਹ ਬਣਾ ਦਾਂ ਜੀ ਘੁੱਟ ਕੁ ਤੁਹਾਡੇ ਵਾਸਤੇ?
ਹਾਂ, ਚਾਹ ਲਿਆ। ਹੋਰ ਦੱਸ ਬੇਬੇ?
ਠੀਕ ਆ ਪੁੱਤ।
ਬੇਬੇ ਨੂੰ ਵੀ ਲਿਆਂਦੀ ਚਾਹ?
ਬੇਬੇ ਤਾਂ ਹੁਣੀ ਪੀ ਕੇ ਹਟੀ ਹੈ ਜੀ ਚਾਹ।
ਅੱਛਾ,
ਤੁਹਾਨੂੰ ਹੀ ਬਣਾਈ ਹੈ ਮੈਂ ਕੱਪ ਕੁ ਚਾਹ।
ਇਹ ਠੀਕ ਹੈ।
ਹਾਂ, ਪੀ ਲਓ ਤੁਸੀਂ।
ਥੋੜੀ ਚਾਹ ਤਾਂ ਪੀ ਲੈਂਦੀ ਬੇਬੇ, ਮੰਗਾ ਲੈਂਦੀ।
ਬਸ ਪੁੱਤ, ਮੇਰਾ ਤਾਂ ਢਿੱਡ ਆਫਰਿਆ ਪਿਆ, ਲੌਂਗ ਲੈਚੀਆਂ ਵਾਲੀ ਕਰ ਕਰ ਪਿਆਤੀ ਮੈਨੂੰ ਤਾਂ।
ਅੱਛਾ, ਐਂ ਤਾਂ ਵਧੀਆ ਕਰਦੀਆਂ ਨੇ ਵਿਚਾਰੀਆਂ।
ਹੋਰ।
ਨੂੰਹਾਂ ਬੇਬੇ ਦੋਨੇ ਨਰਮ ਨੇ ਤੇਰੀਆਂ।
ਹੋਰ ਭਾਈ, ਨਰਮ ਨੇ।
ਹੂੰ।
ਮੈਂ ਤਾਂ ਕੱਪ ਚੱਕਣ ਆਈ ਸੀ ਜੀ।
ਅੱਛਾ,
ਆਇਆ ਤੁਸੀਂ, ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਚੱਲ ਆਉਣਾ ਮੈਂ, ਬੇਬੇ ਨਾਲ ਗੱਲਾਂ ਕਰਦਾ।
ਆ ਜਾਓ।
ਚੱਲ ਆਇਆ ਬੇਬੇ, ਕੋਈ ਕੰਮ ਹੋਣਾ।
ਚੱਲ ਭਾਈ।
ਆ ਜਾਓ, ਆ ਜਾਓ ਹਿੰਮਤ ਨਾਲ, ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਹਾਂ ਬੋਲ, ਐਡੀ ਦੂਰ ਜਾ ਕੇ ਗੱਲ ਕਰਨੀ ਆ?
ਮੇਰੀ ਸੁਣੋ ਗੱਲ, ਮੈਨੂੰ ਤਾਂ ਕਹਿੰਦੀ ਬੁੜੀ, ਕਹਿੰਦੀ ਗੁਰਦੁਆਰੇ ਜਾ ਕੇ ਆਈ ਆਂ।
ਹੂੰ।
ਨੀਲਾ ਕਰੀ ਫਿਰਦੀ ਆ ਗੂਠਾ। ਪੈਨਸ਼ਨ ਮਿਲੀ ਐ 6 ਮਹੀਨਿਆਂ ਬਾਅਦ, ਨਾਲ ਵਧਾਰਾ ਵੀ ਮਿਲਿਆ ਹੋਣਾ, 10-12 ਹਜ਼ਾਰ ਰੁਪਈਆ ਆਇਆ ਹੋਊਗਾ। ਮੈਂ ਤਾਂ ਐਂ ਕਹਿਣੀ ਆ, ਕਿਤੇ ਆਪਾਂ ਤੋਂ ਪਹਿਲਾਂ ਵੱਡੀ ਲੈ ਜੇ, ਭੜੋ ਕੇ ਤੁਸੀਂ ਲੈ ਲਓ ਬੁੜੀ ਨੂੰ, ਨਹੀਂ ਉਹਨੇ ਤਾਂ ਕੁੜੀ ਨੂੰ ਹੀ ਖਵਾ ਦੇਣੀ ਆ ਸਾਰੀ ਪੈਨਸ਼ਨ।
ਅੰਗੂਠਾ ਨੀਲਾ ਕਰੀ ਫਿਰਦੀ ਆ?
ਹਾਂ, ਮੈਂ ਆਪ ਦੇਖ ਕੇ ਆਈ ਹਾਂ ਹੁਣ ਜਦੋਂ ਕੱਪ ਲੈ ਕੇ ਆਈ ਹਾਂ, ਤਾਂ ਹੀ ਤਾਂ ਤੁਹਾਨੂੰ ਬੁਲਾ ਕੇ ਲਿਆਈ ਹਾਂ। ਜੇਬ 'ਚ ਪੈਸੇ ਪਾਈ ਫਿਰਦੀ ਐ।
ਚੱਲ ਦੇਖਦਾ ਮੈਂ।
ਦੇਖੋ।
ਕਰਦਾ। ਚੱਲ ਉੱਚੀ ਨਾ ਬੋਲ, ਕਿਤੇ ਭਰਜਾਈ ਨੂੰ ਸੁਣ ਜੇ, ਮੁੜ ਕੇ ਉਹ ਲੜੂਗੀ।
ਉੱਚੀ ਨਹੀਂ ਬੋਲਦੀ। ਹਾਂ, ਨਾ ਨਾ, ਜਾ ਕੇ ਦੇਖੋ ਤੁਸੀਂ ਚਾਹੇ।
ਹੁਣ ਜੇ ਦਵਾਈ ਬੂਟੀ ਦਵਾਉਣੇ ਆ, ਪੈਸੇ ਤਾਂ ਆਪਾਂ ਨੂੰ ਹੀ ਮਿਲਣੇ ਚਾਹੀਦੇ ਨੇ ਪੈਨਸ਼ਨ ਵਾਲੇ।
ਉਹੀ ਤਾਂ ਗੱਲ ਹੈ, ਨਹੀਂ ਫਿਰ ਜਾਂ ਕੁੜੀ ਨੂੰ ਦੇ ਦਿੰਦੀ ਹੈ ਚੱਕ ਕੇ ਜਦੋਂ ਕੁੜੀ ਆਉਂਦੀ ਹੈ।
ਚੱਲ ਕਰਦਾ ਮੈਂ ਹੱਲ।
ਠੀਕ ਹੈ ਜੀ।
ਤੈਂ ਕਰ, ਚਾਹ ਬਣਾ ਕੇ ਲਿਆ ਦੇ ਬੇਬੇ ਨੂੰ, ਦੁਬਾਰੇ ਬਣਾ ਦੇ।
ਹਾਂਜੀ। ਬਣਾ ਲਿਆਉਣੀ ਆ।
ਲਿਆ, ਕਰਦੇ ਆਂ ਗੱਲ।
ਠੀਕ ਹੈ।
ਕਿੱਧਰ ਜਾਣੀ ਆ ਬੇਬੇ? ਬਹਿ ਜਾ, ਗੱਲਾਂ ਕਰਦੇ ਆ। ਆ ਜਾ, ਬਹਿ ਜਾ, ਬਹਿ ਜਾ। ਬੇਬੇ ਐਂ ਸੋਚਦਾ ਸੀ ਮੈਂ, ਬਲਾਡੇ ਤੈਨੂੰ ਗੇੜਾ ਨਾ ਦਵਾ ਲਿਆਉਂਦਾ, ਕੋਈ ਸੂਟ ਸਾਟ ਦਵਾ ਲਿਆਉਂਗਾ ਤੈਨੂੰ ਵਧੀਆ।
ਪੁੱਤ, ਮੈਂ ਇੰਨੇ ਸੂਟ ਕੀ ਕਰਨੇ ਨੇ? ਇੰਨੇ ਤਾਂ ਤੁਸੀਂ ਮੈਨੂੰ ਦਵਾਈਆਂ ਬੂਟੀਆਂ ਦਵਾਉਂਦੇ ਹੋ, ਦਵਾਈਆਂ ਬੂਟੀਆਂ ਤੇ ਪੈਸੇ ਲੱਗ ਜਾਂਦੇ ਨੇ, ਇੰਨੇ ਪੈਸੇ ਕਿੱਥੇ ਆ? ਮੈਂ ਸੂਟ ਕੀ ਕਰਨੇ ਨੇ?
ਓਹੋ ਬੇਬੇ, ਮੇਰੇ ਪੈਸੇ ਦੀ ਗੱਲ ਨਹੀਂ ਕਰਦਾ, ਤੇਰੇ ਪੈਸਿਆਂ ਦੀ ਗੱਲ ਕਰਦਾ ਜਿਹੜੇ ਤੂੰ ਲੈ ਕੇ ਆਈ ਐ।
ਤੈਨੂੰ ਕਿੱਥੋਂ ਪਤਾ ਲੱਗ ਗਿਆ? ਸਿਖਿਆ ਤਾਂ ਉਹਨੇ ਬਹੂ ਨੇ।
ਆਹ ਦੇਖ ਬੇਬੇ, ਅੰਗੂਠਾ ਨੀਲਾ ਕਰੀ ਫਿਰਦੀ ਆਂ, ਪੈਸੇ ਤਾਂ ਕਢਾ ਕੇ ਲਿਆਈ ਐ ਤੂੰ।
ਮੈਨੂੰ ਪਤਾ ਤੈਨੂੰ ਬਹੂ ਨੇ ਸਿਖਾਇਆ ਹੋਊ।
ਸਿਖਾਇਆ ਨਹੀਂ।
ਗਈ ਸੀ ਚੈੱਕ ਕਰਾਉਣ, ਉਹ ਖਾਤਾ ਖਾਲੀ ਨਿਕਲਿਆ ਆ।
ਕੁਛ ਨਹੀਂ ਹੈਗਾ ਮੇਰੇ ਖਾਤੇ 'ਚ ਤਾਂ।
ਖਾਤਾ ਖਾਲੀ ਸੀ? ਨਾਲੇ ਮੈਂ ਸੁਣਿਆ 15,000 ਆਇਆ ਤੇ ਕੀ ਸਾਰਾ ਵਧਾਰਾ ਵਧੂਰਾ ਲਾ ਕੇ।
ਕੁਛ ਨਹੀਂ ਪਾਇਆ ਸਰਕਾਰ ਨੇ ਐਤਕੀ ਤਾਂ।
ਚੱਲ ਕੋਈ ਨਾ, ਉਹੀ ਗੱਲ ਹੋ ਗਈ, ਕਿੱਥੋਂ ਨੂੰ ਬੇਬੇ ਕੋਲੇ ਪੈਸੇ, ਪੰਮੀ ਵੀ ਬੜਾ ਸ਼ੱਕ ਕਰਦੀ ਹੈ। ਚੱਲ ਬੇਬੇ ਜਾਇਆ ਫਿਰ ਜਿੱਥੇ ਜਾ ਕੇ ਆਉਂਦੀ ਸੀ, ਦਿਆ ਗੇੜਾ।
ਲੈ ਕਿੱਥੋਂ ਨਿਗਾਹ ਮਾਰ ਗਈ ਮੇਰੇ ਗੂਠੇ 'ਚ। ਸ਼ੱਕ ਤਾਂ ਮੈਨੂੰ ਪਹਿਲੇ ਹੀ ਸੀ, ਚਾਹ ਦਾ ਕੱਪੜ ਚੱਕਣ ਆਈ, ਗੂਠੇ ਕਨੀ ਨਿਗਾਹ ਮਾਰ ਗਈ, ਕਿੱਡੀ ਸਿਆਰ ਆ।
ਆ ਗਏ? ਲੈ ਫੜਾਓ ਰੁਪਈਏ।
ਕਿਹੜੇ ਰੁਪਈਏ?
ਉਹ ਜਿਹੜੇ ਬੁੜੀ ਤੋਂ ਫੜ ਕੇ ਲਿਆਇਆ।
ਤੂੰ ਵੀ ਉਹੀ ਆ, ਕੱਲਾ ਨੀਲਾ ਅੰਗੂਠਾ ਦੇਖ ਕੇ ਤੈਨੂੰ ਐ ਪੈਸੇ ਕਢਾ ਲਈ।
ਕਿਉਂ?
ਉਹ ਤਾਂ ਕਹਿੰਦੀ ਹੈ ਨਹੀਂ, ਖਾਤਾ ਖਾਲੀ ਹੈ।
ਝੂਠ ਮਾਰਦੀ ਹੋਊਗੀ ਜੀ, ਉਹੀ ਕਰਦੀ ਆ। ਐ ਖਾਤਾ ਖਾਲੀ ਹੋਵੇ ਜੇ ਗੁੱਠਾ ਕਾਹਤੋਂ ਲਵਾਉਣਗੇ ਉਹ? ਜੇ ਕਢਾਏ ਹੋਣਗੇ ਫੇਰ ਹੀ ਗੁੱਠਾ ਲਾ ਕੇ ਪੈਸੇ ਕਢਾ ਕੇ ਲਿਆਈ ਹੋਣੀ। ਉਹ ਬੁੱਧੂ ਬਣਾ ਗਈ ਸਾਨੂੰ, ਬਹੁਤ ਚਲਾਕ ਹੈ ਉਹ। ਤੁਸੀਂ ਵੀ ਹੁਣ ਘੁੱਗੂ ਬਣ ਗਏ।
ਕੀ ਗੱਲਾਂ ਜੀ ਕਰੀ ਜਾਂਦੇ ਨੇ? ਪਿਲਸਣ ਪਿਲਸਣ ਦੀਆਂ ਗੱਲਾਂ ਕਰਦੇ ਨੇ, ਲੱਗੇ ਲੱਗੇ ਬੀਬੀ ਦੀ ਪਿਲਸਣ ਆ ਗਈ।
ਹੁਣ ਮੈਂ ਕੀ ਕਰਦਾ, ਉਹਦਾ ਗੀਜਾ ਫਰੋਲ ਲੈਂਦਾ। ਜਦੋਂ ਕਹਿਤਾ ਵੀ ਨਹੀਂ ਹੈਗੇ।
ਹੈਗੇ ਨੇ ਪੈਸੇ ਤਾਂ ਉਹਦੇ ਕੋਲੇ ਹੈਗੇ ਨੇ, ਮੈਨੂੰ ਪਤਾ ਉਹਦੇ ਕੋਲੇ ਆਏ ਨਹੀਂ ਦਿੰਦੀ ਉਹ। ਹੱਥੋਂ ਪਾਈ ਕਰਨੀ ਪਊ ਉਹਦੇ ਨਾਲ ਹੁਣ।
ਚੱਲ ਜੇ ਸੁੱਤੀ ਸੱਤੀ ਪਈ ਹੋਈ ਉਦੋਂ ਕੱਢ ਲਾਂਗੇ।
ਹਾਂ, ਉਦੋਂ ਕੱਢਿਓ।
ਵਿਆਹ ਨਾ ਲੈ ਲੈ ਪਹਿਲਾਂ ਪਿਲਸਣ, ਪਹਿਲਾਂ ਮੈਂ ਹੀ ਲੈ ਲੈਣੀ, ਨਾ ਮੈਂ ਚਾਹ ਲੈ ਜਾਂਦੀ ਆ, ਨਾ ਮੈਂ ਪਿਲਸਣ ਲੈ ਲੈਣੀ ਬੀਬੀ ਤੋਂ। ਇੰਨੇ ਚਿਰ ਜੇ ਰਾਇ ਕਰਦੇ ਨੇ ਪਿਲਸਣ ਲੈਣ ਦੀ, ਇੰਨੀ ਛੇਤੀ ਤੇ ਮੈਂ ਚਾਹ ਲੈ ਤੇ ਪਿਲਸਣ ਮੈਂ ਹੀ ਲੈ ਲੈਣੀ ਆ। ਇੰਨੇ ਦਾ ਰਾਇ ਕਰਦੇ ਰਹਿ ਜਾਂਗੇ, ਮੈਂ ਪਿਲਸਣ ਲੈ ਲੈਣੀ ਆ। ਮੈਂ ਚਾਹ ਦੇ ਦਿੰਦੀ ਆ ਪਹਿਲਾਂ ਬੀਬੀ ਨੂੰ। ਲੈ ਬੀਬੀ ਚਾਹ ਪੀ ਲੈ, ਚਾਹ ਕਰਦੇ ਆਈਆਂ ਰੌਂਗ ਰਾਇਚੀਆਂ ਵਾਲੀ, ਦੁੱਧ 'ਚ ਪੱਤੀ ਪਾਈ ਐ ਮੈਂ।
ਅੱਜ ਕਿਹੜੇ ਪਾਸੇ ਦਿਨ ਚੜ ਗਿਆ ਜਿਹੜੀ ਚਾਹ ਕਰ ਲਈ?
ਤੂੰ ਚਾਹ ਮੰਗੀ ਜਾਂਦੀ ਸੀ, ਮੈਂ ਚਾਹ ਦੇ ਦਿੰਨੀ ਆ। ਚੱਲ ਵੱਡੇ ਬੰਦੇ ਦੇ ਬੇਬੇ ਸੇਵਾ ਕਰਦੇ ਪੁੰਨ ਲੱਗਦਾ। ਮੈਂ ਚੱਲ ਮੈਂ ਵੱਡੀ ਬੇਬੇ ਦੀ ਸੇਵਾ ਕਰ ਲੈਨੀ ਆ, ਮੈਂ ਚਾਹ ਚੂਹ ਦੇ ਦਿੰਨੀ ਆ ਚੱਲ।
ਆਹੋ, ਬਾਹਲੇ ਪੁੰਨ ਕਰਦੀ ਹੋ।
ਹੋਰ ਬੇਬੇ ਕਰਦੇ ਤੇ ਹੈਗੇ, ਹੁਣ ਤੇ ਚਾਹ ਟਾਈਮ ਨਾਲ ਮਿਲ ਜਾਂਦਾ, ਸਾਰਾ ਕੁਛ ਬੈਠੇ ਨੂੰ ਮਿਲਦਾ ਤੈਨੂੰ। ਤੂੰ ਤਾਂ ਫਿਰ ਕਾਹਲ ਕਰਨ ਲੱਗ ਜਾਂਦੀ ਆਂ, ਇੰਨੀ ਕਾਹਲ ਨਾ ਕਰਿਆ ਕਰ ਤੂੰ। ਬੇਬੇ ਰੋਟੀ ਆ ਅੰਬ ਦੇ ਅਚਾਰ ਨਾਲ?
ਲੈ ਆ ਪੁੱਤ।
ਮੈਂ ਇਹ ਨੀ ਬੇਬੇ।
ਮੈਨੂੰ ਪਤਾ ਤੇਰਾ ਸੇਵਾ ਕਰਨ ਵਾਲੀ ਦਾ, ਕਿਹੜੀ ਪਿਆਉਣੀ ਆ ਚਾਹ ਤੂੰ? ਮੈਨੂੰ ਲੱਗਦਾ ਗੂਠੇ ਤੇ ਲੱਗੀ ਹੋਈ ਸਾਹੀ ਦੇਗੀ ਛੋਟੀ ਮੰਗੂ। ਪੈਸਾ ਕਰਾਉਂਦਾ ਭਾਈ ਸਾਰੇ ਕੰਮ।
ਮੈਂ ਰੋਟੀ ਦੇ ਆਵਾਂ, ਪੈਸੇ ਮੈਂ ਲੈ ਦੇ ਹਟਣੇ ਨੇ। ਇੰਨੇ ਕ ਪੈਸੇ ਆ, ਹੁਣ ਪੈਸੇ ਵੱਧ ਮਿਲਣ ਲੱਗੇ ਹੁਣ, ਪਿਲਸਣ ਦੇ ਡਬਲ ਪੈਸੇ ਮਿਲੇ ਨੇ।
ਦੇਖ ਲੋ ਜੀ, ਪਹਿਲਾਂ ਚਾਹ ਦਾ ਕੌਲਾ ਲੈ ਕੇ ਲੰਘੀ ਆ, ਹੁਣ ਆ ਰੋਟੀ ਲੈ ਕੇ ਲੰਘ ਗਈ। ਦਾਲ 'ਚ ਕੁਛ ਕਾਲਾ ਹੈ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਬੁੜੀ ਕੋਲੇ ਪੈਨਸ਼ਨ ਹੈ, ਤੇ ਇਹਨੂੰ ਦੇਤੀ ਹੋਣੀ ਪੈਨਸ਼ਨ, ਜਿਹੜੀ ਇਹ ਬਾਰ-ਬਾਰ ਜਾਈ ਜਾਂਦੀ ਉਹਦੇ ਕੋਲੇ।
ਗੱਲ ਤਾਂ ਮੈਨੂੰ ਵੀ ਤੇਰਾ ਹੀ ਲੱਗਦੀ ਆ ਪੰਮੀ।
ਫੇਰ ਕਿਹਾ ਨੀ ਤੁਹਾਨੂੰ ਵੀ ਗੁੱਠਾ ਐਵੇਂ ਤਾਂ ਨੀ ਨੀਲਾ ਕਰੀ ਫਿਰਦੀ ਉਹ। ਲੱਗ ਗਏ ਮੰਗ ਕੇ ਉਹ ਤਾਂ ਬੈਂਕ ਵਾਲਾ ਖਾਤਾ ਖਾਲੀ ਆ, ਹੁਣ ਇਹਦੇ ਵਾਰੀ ਕਿੱਥੋਂ ਭਰਿਆ ਆ ਗਿਆ?
ਚੱਲ ਦੇਖਦੇ ਆ।
ਬੇਬੇ ਤੂੰ ਚਾਹ ਪੀ ਗਈ?
ਹੋਰ ਮੈਂ ਤਾਂ ਡੀਕ ਡੀਕ ਕੇ ਪੀ ਗਈ।
ਫਿਰ ਮੈਂ ਆਪਣਾ ਆਟਾ ਗੁੰਨਿਆ, ਫਿਰ ਮੈਂ ਤਾਜ਼ੀ ਰੋਟੀ ਲਾ ਦਿੱਤੀ ਐ। ਮੈਂ ਕਿਹਾ ਬਸ ਇਹ ਰੋਟੀ ਕੀ ਦੇਣੀ ਬੇਬੇ ਨੂੰ, ਮੈਂ ਤਾਂ ਤਾਜ਼ੀ ਦੇ ਦੇਣੀ ਆ, ਚੱਲ।
ਮੈਂ ਖਾ ਲੈਨੀ ਆ ਭਾਈ।
ਲੈ ਖਾ ਲੈ ਬੇਬੇ ਰੋਟੀ। ਬੇਬੇ ਹੱਥ ਧੋ ਲਾਂਦੀ ਰੋਟੀ ਖਾਣ ਤੋਂ ਪਹਿਲਾਂ, ਹੱਥ ਨਾਲ ਕੀ ਲੱਗ ਰਿਹਾ ਤੇਰੇ ਦੇ? ਇਹ ਲੀਲਾ ਹੱਥ ਕਰਕੇ ਗੁੱਠਾ। ਬੇਬੇ ਪਿਲਸ ਨੀ ਮਿਲਿਆ ਤੈਨੂੰ?
ਕਿੱਥੋਂ ਮਿਲੀ ਆ?
ਹਾਂ,
ਸਰਕਾਰ ਦਾ ਬੇੜਾ ਵਹਿ ਗਿਆ, 1 ਰੁਪਈਆ ਵੀ ਨਹੀਂ ਆਇਆ ਖਾਤੇ 'ਚ।
ਫਿਰ ਗੁੱਠਾ ਕਰਕੇ ਵੀ ਲੀਲਾ ਲਗਾ, ਪਿਲਸ ਨੀ ਮਿਲ ਗਈ। ਤੂੰ ਦੱਸਦੀ ਨੀ, ਜਾਣਦੇ ਊਈਂ ਮਾਰਦੇ ਤੂੰ ਗੱਪ।
ਜਾਣ ਕੇ ਕਿਉਂ ਨਹੀਂ ਦੱਸਦੀ? ਮਿਲੀ ਨਹੀਂ ਹੈਗੀ, ਕੁਛ ਨਹੀਂ ਆਇਆ, ਖਾਤਾ ਖਾਲੀ ਪਿਆਗਾ।
ਦੇ ਦੇ ਬੇਬੇ ਥੋੜੇ ਜਿਹੇ ਪੈਸੇ, ਕੱਪੜੇ ਕੁੱਪੜੇ ਲੈ ਲਾਂਗੇ ਗਰਮੀ ਵਾਲੇ। ਐਵੇਂ ਕਾਹਤੋਂ ਕਰਦੀ ਆਂ? ਤੇਰੀ ਇੰਨੀ ਸੇਵਾ ਕਰਦੀ ਆ ਮੈਂ, ਉਹ ਛੋਟੀ ਤੇਰੀ ਸੇਵਾ ਹੀ ਨਹੀਂ ਕਰਦੀ। ਤੈਨੂੰ ਮੈਂ ਬੈਠੀ ਹੋਈ ਚਾਹ ਦਿੱਤੀ, ਗਰਮ ਗਰਮ ਰੋਟੀ ਆਈ ਤੈਨੂੰ ਮੈਂ।
ਕਿੱਥੋਂ ਦੇ ਦਾਂ, ਜਦੋਂ ਸੁਣ ਤਾਂ ਵਹਿਮ ਹੋਇਆ ਪਿਆ ਦੋਨਾਂ ਨੂੰ।
ਤੂੰ ਛੋਟੀ ਛੋਟੀ ਲੱਗ ਰਹੀ ਲੱਗੇ ਪਿਲਸਣ ਤਾਂ ਛੋਟੀ ਹੀ ਦੇ ਦੀ। ਹੁਣ ਤਾਂ ਤੈਨੂੰ ਮੈਂ ਰੋਟੀ ਦੇ ਦੀ, ਹੱਥ ਨੇ ਖਾ ਲਈ ਗੁਲਗੁਲੇ ਛੋਟੀ ਵਾਲੇ। ਚੰਗਾ, ਮੈਂ ਨੀ ਕੋਈ ਦਿੰਦੀ ਤੈਨੂੰ ਗੁਲਗੁਲੇ, ਠੀਕ ਹੈ? ਉਹਦੇ ਲੈ ਲਈ ਗੁਲਗੁਲੇ।
ਲੈ ਭਾਈ, ਹੁਣ ਦੱਸ ਮੈਂ ਕੀ ਕਰਾਂ? ਮਾਸ ਖੋਲੋ ਮੇਰਾ, ਜੇ ਮੇਰੇ ਕੋਲੇ ਪੈਸੇ ਹੋਣ ਮੈਂ ਫੇਰ ਹੀ ਦੇਵਾਂ। ਕਿਤੇ ਵੱਡੀ ਆ ਜਾਂਦੀ ਹੈ, ਕਿਤੇ ਛੋਟੀ ਆ ਜਾਂਦੀ ਹੈ ਚਾਹ ਲੈ ਕੇ, ਉਹ ਕੋਈ ਪੁੱਛਦੀ ਨਹੀਂ।
ਮੈਨੂੰ ਲੱਗਦਾ ਇਹਨੂੰ ਦੇਤੀ ਪੈਨਸ਼ਨ। ਕਦੇ ਰੋਟੀਆਂ ਲੈ ਕੇ ਜਾਂਦੀ ਐ, ਕਦੇ ਚਾਹ ਲੈ ਕੇ ਜਾਂਦੀ ਐ। ਕਿਵੇਂ ਕਣੱਖੀ ਕਣੱਖੀ ਝਾਕਦੀ ਲੰਘੀ ਐ, ਦੇਖ ਲੈ। ਬੱਬਰ ਚ ਪਾ ਲਏ ਕੱਲੀ ਨੇ ਪੈਸੇ।
ਬੜੀ ਰਾਣੀ ਬੈਠੀ ਐ, ਪੈਸਿਆਂ ਗੁੱਟੀ ਆ ਫੜ ਲਈ, ਚਾਹ ਮੈਂ ਦਿੰਨੀ ਆ, ਰੋਟੀ ਮੈਂ ਦਿੰਨੀ ਆ। ਹੁਣ ਮੈਂ ਕੋਈ ਰੋਟੀ ਨੀ ਦਿੰਦੀ। ਲਈ ਬੈਠੀ ਐ ਪੈਸੇ ਮੌਜਾਂ ਨਾਲ, ਮੰਜੇ ਤੇ ਬੈਠੀ ਐ, ਪਈ ਐ ਮੌਜਾਂ ਨਾਲ। ਪੈਸੇ ਫੜਨ ਵੇਲੇ ਦੱਸੇ ਤਾਂ ਫੜ ਲੈ, ਪਈਆਂ ਮੌਜਾਂ ਨਾਲ। ਖੜੀ ਹੋ ਭੈਣੇ, ਪੰਮੀ ਖੜੀ ਹੋ ਪਈ, ਸੁੰਬਰ ਆ। ਪਈਆਂ ਮੌਜਾਂ ਨਾਲ, ਪੈਸੇ ਤਾਂ ਕਿਵੇਂ ਫੜ ਲਏ ਮੌਜਾਂ ਨਾਲ, ਪੈ ਗਈ ਹੁਣ।
ਨਾ ਕੀ ਫੜ ਲਏ ਮੈਂ ਪੈਸੇ?
ਹੋਰ ਕੀ ਨਾ ਹੋ ਤਾਂ ਫੜੇ ਨੀ ਪੁਲਿਸ ਵਾਲੇ ਪੈਸੇ।
ਮੈਂ ਕੋਈ ਨਹੀਂ ਫੜੇ ਪੈਸੇ, ਮੈਨੂੰ ਕੁਛ ਨਹੀਂ ਦਿੱਤਾ ਉਹਨੇ।
ਹਾਂ।
ਕਿਹਾ ਕਿਹਾ ਜ਼ਰੂਰ ਸੀ ਮੈਂ ਰੀਤ ਦੇ ਪਾਪਾ ਨੂੰ, ਠੀਕ ਆ, ਵੀ ਪੈਨਸ਼ਨ ਲੈ ਕੇ ਆਈ ਆ ਬੁੜੀ, ਪਰ ਸਾਨੂੰ ਇੱਕ ਪੰਜੀ ਨਹੀਂ ਦਿੱਤੀ, ਕਹਿੰਦੀ ਮੇਰਾ ਖਾਤਾ ਖਾਲੀ ਹੈ।
ਹੂੰ। ਹਾਂ।
ਨਾ ਜੇ ਤੇਰੀ ਜੇਬ 'ਚ ਪੈਸਿਆਂ ਦੀ ਗੁੱਟੀ ਪਾਈ ਹੈ ਬੁੜੀ ਨੇ, ਤਾਂ ਹੀ ਮਗਰ ਫਿਰਦੀ ਆ ਉਹਦੇ ਭੱਜੀ, ਕਦੇ ਉੱਧਰ ਉੱਡਦੀ ਆ, ਕਦੇ ਉੱਧਰ ਉੱਡਦੀ ਆ। ਹਜੇ ਕਹਿੰਦੀ ਆ ਮੈਂ ਲੈ ਲਏ ਪੈਸੇ।
ਬੀਬੀ ਲਵੇ ਪੈਸੇ ਹੁੰਦੇ ਤਾਂ ਹੀ ਮੈਨੂੰ ਦਿੰਦੀ, ਪੈਸੇ ਤੈਂ ਲੈ ਲੈ, ਜੇਬ ਤਾਂ ਤੈਂ ਖਾਲੀ ਕਰਦੀ, ਹਜੇ ਮੈਨੂੰ ਕਹਿੰਦੀ ਤੂੰ।
ਮੈਂ ਨਹੀਂ ਪੈਸੇ ਲੈਤੇ ਹੈਗੇ, ਉਹਨੂੰ ਜਾ ਕੇ ਪੁੱਛ ਲੈ।
ਫਿਰ ਪੈਸੇ ਮੈਂ ਨੀ ਲੱਤੇ, ਫਿਰ ਪੈਸੇ ਕਿੱਥੇ ਗਏ ਨੇ ਪੁਲਿਸ ਵਾਲੇ? 9000 ਰੁਪਇਆ ਮਿਲਿਆ ਕਹਿੰਦੇ ਪੁਲਿਸ ਦਾ।
ਮੈਨੂੰ ਕੀ ਪਤਾ ਫਿਰ, ਤੂੰ ਪੁੱਛ ਲੈ ਜਾ ਕੇ ਕਿਹਨੂੰ ਦਿੱਤੇ ਨੇ ਉਹਨੇ।
ਮੈਨੂੰ ਅਸੀਂ ਤੈਨੂੰ ਦੇ ਪਤਾ ਲੱਗਾ ਕੁੜੀ ਨੂੰ ਦਿੰਦੇ ਆ ਪੈਸੇ ਸਾਰੇ।
ਫਿਰ ਇਹਨੇ ਕੁੜੀ ਨਹੀਂ ਦੇਤੇ ਰਾਜ ਪੈਸੇ, ਆਪਾਂ ਫਿਰ ਇਹਨੂੰ ਸਾਂਭਦੇ ਆ, ਦਵਾਈਆਂ ਬੂਟੀਆਂ ਆਪਾਂ ਦਵਾਉਣੇ ਆ, ਫਿਰ ਆਪਾਂ ਨੂੰ ਕੀ ਫਾਇਦਾ, ਫਿਰ ਕੁੜੀ ਹੀ ਸਾਂਭ ਲਏ ਇਹਨੂੰ।
ਹਾਂ, ਫਿਰ ਉਹ ਆਪ ਹੀ ਸਾਂਭੂ, ਆਪਾਂ ਕੌਣ ਸਾਂਭੇ ਫਿਰ? ਕੁੜੀ ਸਾਂਭੂ।
ਕਰੋ ਇਹਦੇ ਨਾਲ ਗੱਲ, ਕਰੋ ਗੱਲ ਇਹਦੇ ਨਾਲ।
ਹਾਂ, ਇਹਨੂੰ ਫਿਰ ਘਰੋਂ ਭੇਜੋ ਫਿਰ।
ਹਾਂ,
ਹਾਂ, ਕੁੜੀ ਲਵੀ ਜਾਵੇ।
ਉਹੀ ਤਾਂ ਗੱਲ ਹੈ, ਫਿਰ ਜਦੋਂ ਉਹਨੂੰ ਦਿੰਦੀ ਹੈ ਪੈਸੇ ਤਾਂ ਫਿਰ ਉਹੀ ਸਾਂਭੂਗੀ।
ਹਾਂ,
ਆਉਣ ਦੇ ਰੀਤ ਦੇ ਪਾਪਾ ਨੂੰ, ਕਰਦੀ ਆ ਉਹਨਾਂ ਦੇ ਨਾਲ ਗੱਲ ਵੀ ਸਾਰਾ ਘਰ ਪਹਿਲਾਂ ਕੁੜੀ ਨੂੰ ਖਵਾਤਾ, ਹਜੇ ਦੇ ਦੇ ਰੱਜੀ ਨਹੀਂ ਹੈਗੀ। ਐ ਨਹੀਂ ਪਤਾ ਕਿਸੇ ਨੂੰ ਉੱਥੇ ਫੜਾਈ ਹੋਏ, ਉਹ ਆਈ ਹੋਵੇ ਪਿੰਡ 'ਚ ਵੀ ਜਿੱਦੇ ਮੇਰੀ ਕੁੜੀ ਆਈ ਉਹਦੇ ਦੇ ਦੂੰਗੀ, ਜਿਹੜੀ ਕਹਿੰਦੀ ਮੇਰਾ ਖਾਤਾ ਖਾਲੀ ਹੋ ਗਿਆ ਕਿ।
ਪੰਮੀ,
ਹਾਂਜੀ।
ਕਿਵੇਂ ਇਕੱਠੀਆਂ ਜਿਹੀਆਂ ਹੋਈਆਂ ਖੜੀਆਂ, ਖੈਰ ਹੈ?
ਖੈਰ ਹੀ ਹੈ ਜੀ, ਮੈਂ ਤਾਂ ਐਵੇਂ ਕਹਿੰਦੀ ਸੀਗੀ ਵੀ ਇਹ ਭੈਣ ਕਹਿੰਦੀ ਮੈਨੂੰ ਨਹੀਂ ਪੈਸੇ ਦਿੱਤੇ, ਰਾਜ ਕਹਿੰਦੀ ਆਪਾਂ ਨੂੰ ਨਹੀਂ ਪੈਸੇ ਦਿੱਤੇ ਬੁੜੀ ਨੇ, ਫਿਰ ਹੋਰ ਕਿਹਨੂੰ ਦਿੱਤੇ ਨੇ? ਉਹ ਤਾਂ ਕੁੜੀ ਨੂੰ ਖਵਾਉਂਦੀ ਹੈ ਭਾਈ ਘਰ।
ਉਹ ਤਾਂ ਕਹਿੰਦੀ ਪੈਨਸ਼ਨ ਆਈ ਨਹੀਂ।
ਆਈ ਕਿਉਂ ਨਹੀਂ ਪੈਨਸ਼ਨ?
ਆਈ ਹੈ ਬਈ, 9000 ਰੁਪਇਆ ਮਿਲੇ ਪੈਨਸ਼ਨ ਦਾ, ਕੁੜੀ ਨੂੰ ਦਿੰਦੇ ਲੱਗੇ ਪੈਨਸ਼ਨ ਉਹ।
ਆਈ ਹੈ। ਹਾਂ, ਹੁਣ ਉਹ ਕੁੜੀ ਹੀ ਸਾਂਭੂਗੀ, ਉਹਨੂੰ ਆਪਾਂ ਕਿਉਂ ਸਾਂਭੀਏ ਫਿਰ?
ਇਹ ਤਾਂ ਗਲਤ ਗੱਲ ਆ, ਦਵਾਈ ਬੂਟੀ ਆਪਾਂ ਦਵਾਉਂਦੇ ਆ।
ਹਾਂ,
ਉਹੀ ਤਾਂ ਗੱਲ, ਸਾਰਾ ਤੁਹਾਨੂੰ ਘਰ ਖਵਾਤਾ ਜੀ, ਆਏ ਉਹਦੇ ਜਦੋਂ ਸੰਧਾਰੇ ਆਉਂਦੇ ਨੇ ਦੋਨੇ ਭਾਈ ਪੂਰਾ ਵਧੀਆ ਦੇ ਕੇ ਆਉਣੇ, ਕਦੇ ਘਰੋਂ ਨਹੀਂ ਖਾਲੀ ਮੋੜੀ, ਹਜੇ ਉਹਦੇ ਕੁੜੀ ਦਾ ਬੱਬਰ ਹੀ ਨਹੀਂ ਭਰਿਆ ਹੈਗਾ।
ਨਾ ਆਪਾਂ ਚੁੱਲ੍ਹੇ ਦਾ ਖਰਚਾ ਤੋਰਦੇ ਬਈ, ਨਾ ਆਪਾਂ ਉਹਨੂੰ ਉਹ ਕਾ ਸਾਂਭਦੇ ਆ। ਹੈਂ, ਹੁਣ ਮੈਂ ਤੇਰੇ ਭਾਈ ਨੂੰ ਕੀ ਦੱਸਾਂ, ਫੌਜੀ ਹੁਣ 6 ਮਹੀਨੇ ਮਗਰੋਂ ਆਊਗਾ, ਹੁਣ ਮੈਂ ਨਿੱਕੀ ਨਿੱਕੀ ਗੱਲ ਦੱਸ ਨਹੀਂ ਸਕਦੀ।
ਤੁਸੀਂ ਕਰੋ ਜੀ ਹੁਣ ਗੱਲ ਇਹ, ਐਂ ਥੋੜੀ ਹੁੰਦਾ ਹੁਣ ਜੇ ਚੱਲ ਮਿਲ ਗਈ ਪੈਨਸ਼ਨ ਤਾਂ ਹਰ ਇੱਕ ਕੁੜੀ ਦੇ ਬੱਬਰ 'ਚ ਪਾਈ ਜਾਣੀ ਆ ਉਹਨੇ।
ਮੈਂ ਕਰਦਾ ਗੱਲ ਫਿਰ।
ਗੱਲ ਕਰਨ ਦੀ ਨਹੀਂ ਜੀ, ਘਰੋਂ ਕੱਢੋ ਉਹਨੂੰ ਇਹੋ ਜਿਹੀ ਨੂੰ, ਜਿਹੜੀ ਉਹ ਆਪਣੇ ਘਰ ਦਾ ਵਾਧਾ ਹੀ ਨਹੀਂ ਭਾਲਦੀ। ਕਿੱਥੇ ਐਵੇਂ ਸੋਚੇ ਵੀ ਹਾਂ ਮੇਰੇ ਪੁੱਤ ਨੂੰ ਨੂੰ ਦੇਵਾਂ ਮੈਂ, ਕੋਈ ਸਾਡਾ ਕੰਮ ਦਾ ਬਿਜ਼ਨਸ ਵਧੇ। ਚੱਕਿਆ ਪੈਸੇ ਉਹ, ਚੱਕਿਆ ਝੋਲਾ ਕੁੜੀ ਕੋਲੇ, ਚੱਕਿਆ ਪੈਸੇ ਉਹ ਕੁੜੀ ਕੋਲੇ, ਇਹ ਕੀ ਗੱਲ ਹੋਈ? ਹਰ ਇੱਕ ਚੀਜ਼ ਉਹ ਕੁੜੀ ਨੂੰ ਦਿੰਦੀ ਆ।
ਗੱਲ ਕਰ ਬਾਈ, ਉਹਨੂੰ ਡੱਕਰ ਦੇ ਘਰ, ਕਦੇ ਕੁੜੀ ਲਵੀ ਵਗ ਜਾ ਕਦੇ।
ਹਾਂ, ਕੱਢੋ ਹੀ ਉਹਨੂੰ ਘਰੇ।
ਹਾਂ, ਜੋ ਕੁੜੀ ਲਵੇ ਆਪਾਂ 6 ਮਹੀਨੇ ਜਾਂਦੇ ਹਾਂ, ਸਾਰਾ ਕੁਛ ਕੁੜੀ ਨੂੰ ਦੇਣਾ, ਉਹ ਆਪ ਹੀ ਕੁੜੀ ਨੂੰ ਦੇਈ ਜਾਂਦੀ ਹੈ। ਕੀ ਗੱਲ ਆ? ਅੱਗੇ ਆਪਣੇ ਘਰ ਦਾ ਕੁਛ ਕਰਨਾ ਨੀ?
ਉਹਨੂੰ ਟੱਕਰ ਬਈ, ਕਦੇ ਕੁੜੀ ਲਈ ਵੀ ਵਗ ਜਾ ਕਦੇ, ਅਸੀਂ ਸਾਂਭਦੇ ਨੀ।
ਨਾ ਗੋਡੇ ਉਹਦੇ ਐਵੇਂ ਪਵਾਏ ਨੇ ਜੀ ਆਪਣੇ ਵੀ ਚੱਕਿਆ ਝੋਲਾ ਕਦੇ ਕਿੱਧਰ ਉੱਡ ਜਾਂਦੀ ਹੈ, ਕਦੇ ਕਿੱਧਰ ਉੱਡ ਜਾਂਦੀ ਹੈ, ਕਦੇ ਪਿੰਡ 'ਚ ਵਗ ਜਾਂਦੀ ਹੈ। ਸਾਨੂੰ ਨਿੰਦ ਨਿੰਦ ਕੇ ਉਹਨੇ ਸਾਰੇ ਪਿੰਡ 'ਚ ਅਸੀਂ ਮਾੜੀਆਂ ਕਹਾਤੀਆਂ ਵੀ ਮੇਰੀਆਂ ਨੂੰਹਾਂ ਮਾੜੀਆਂ ਨੇ, ਮੇਰੇ ਪੁੱਤ ਮਾੜੇ ਨੇ। ਉਹੀ ਚੰਗੀ ਹੋ ਗਈ ਫਿਰ ਤਾਂ।
ਆਜੋ, ਲੈਨੇ ਆ ਪਤਾ ਬੇਬੇ ਤੋਂ ਫਿਰ। ਬੇਬੇ।
ਹਾਂ ਪੁੱਤ।
ਲਿਆ ਪੈਸੇ ਕੱਢ ਭਾਈ ਪੈਨਸ਼ਨ ਵਾਲੇ।
ਮੈਂ ਕਿੱਥੋਂ ਕੱਢਾਂ ਪੁੱਤ, ਮੇਰੇ ਕੋਲ ਕੀ ਆ?
ਤੇਰੇ ਕੋਲ ਤਾਂ ਆਪ ਹੀ ਨਹੀਂ ਹੈਗਾ, ਕੁੜੀ ਨੂੰ ਦੇਤਾ ਤੈਂ।
ਤੁਸੀਂ ਤਾਂ ਕੁੜੀ ਤੇ ਵਹਿਮ ਹੋ ਰਿਹਾ, ਤੁਹਾਨੂੰ ਕੀ ਦੇਤਾ ਵਿਚਾਰੀ ਨੂੰ? ਰੱਖੜੀਆਂ ਨੂੰ ਆਉਂਦੀ ਆ, ਉਦੋਂ ਵੀ ਨੀ ਤਿੰਨੇ ਲੀੜੇ ਦਿੰਦੀਆਂ।
ਰੱਖੜੀਆਂ ਨਹੀਂ, ਜਿਹੜੀ ਆਹ ਪੈਨਸ਼ਨ ਆ, ਨਾ ਪੰਮੀ ਨੂੰ ਦਿੱਤੀ ਆ, ਨਾ ਰਾਜ ਨੂੰ ਦਿੱਤੀ ਆ, ਨਾ ਤੂੰ ਮੈਨੂੰ ਦਿੱਤੀ ਆ। ਦਵਾਈ ਬੂਟੀ ਅਸੀਂ ਤੈਨੂੰ ਦਵਾਉਣੇ ਆ, ਗੋਡੇ ਤੇਰੇ ਅਸੀਂ ਪਵਾਏ, ਸਾਹਮਣੇ ਤੈਨੂੰ ਅਸੀਂ ਆ, ਪੈਸੇ ਤੂੰ ਕੁੜੀ ਨੂੰ ਦਿੱਤੇ।
ਹਾਏ ਵੇ ਰੱਬਾ, ਤੁਹਾਨੂੰ ਜੰਮਿਆ ਪਾਲਿਆ, ਦੇਖ ਲਾ ਐ ਕਰਦੇ ਨੇ ਬਹੂਆਂ ਮਗਰ ਲੱਗ ਕੇ।
ਕਿਉਂ ਕੀ ਬਹੂਆਂ ਮਗਰ ਲੱਗ ਗਏ?
ਪੁੱਤ ਵੀ
ਦਿੰਨੀ ਐ ਤੂੰ ਕੁੜੀ ਦੇ ਭੋਬੇ 'ਚ ਪਾਉਣੀ ਐ ਸਾਰੀ ਪੈਨਸ਼ਨ, ਹੁੰਦਾ ਕੁਛ ਵੀ ਹੁੰਦਾ ਆਕੇ ਕੁੜੀ ਨੂੰ ਤਿੰਨ ਕੱਪੜੇ ਨਹੀਂ ਦਿੰਦੇ। ਕਿਹੜੇ ਨਹੀਂ ਦਿੱਤੇ ਉਹਨੂੰ? ਆਏ ਵਿਹਾਰ ਤਿਉਹਾਰ ਤੇ ਦਿੰਨੇ ਆ ਅਸੀਂ, ਖੜਦੇ ਆ ਜਾ ਕੇ।
ਬਥੇਰਾ ਉਹਨੂੰ ਦੇਤਾ, ਹੁਣ ਤਾਂ ਨਾ ਸਾਡਾ ਘਰ ਖਵਾ ਉਹਨੂੰ।
ਬਹੂਆਂ ਮਗਰ ਲੱਗ ਕੇ ਪੁੱਤ ਵੀ ਦੁਸ਼ਮਣ ਬਣ ਰਹੇ ਨੇ।
ਅੱਛਾ, ਹੁਣ ਤੂੰ ਸਾਡੀਆਂ ਬਹੂਆਂ ਨੂੰ ਮਾੜਾ ਕਹਿਣੀ ਆ?
ਮੈਂ ਇਹਨੂੰ ਕੱਢੋ ਇਹਨੂੰ, ਆਪਣੀ ਛੋਟੀ ਨੂੰ।
ਹੈ, ਕੱਢੋ ਇਹਨੂੰ, ਜਾਂ ਹੁਣ ਤੂੰ ਕੁੜੀ ਕੋਲ ਹੀ ਖਾਈ। ਚੱਲ ਨਿਕਲ ਸਾਡੇ ਘਰੋਂ।
ਫੜ ਕੱਪੜੇ ਦੇ।
ਨਿਕਲ ਚੱਲ।
ਹਾਂ,
ਵੇ ਪੁੱਤ, ਐ ਕਿਉਂ ਕਰਦਾ? ਪਾਲ ਪਣੋਸ ਕੇ ਤੈਨੂੰ ਐਡੇ ਕਰਿਆ, ਐ ਕਾਹਤੋਂ ਕਰਦੇ ਆ ਹੁਣ ਤੁਸੀਂ ਧੱਕੇ ਮਾਰ ਮਾਰ ਬਾਹਰ ਕਰਦੇ ਹੋ?
ਤੂੰ ਨੀ ਐ ਕਰਦੀ,
ਕੁੜੀ ਨੂੰ ਦੇਣੀ ਤੂੰ ਸਾਰੀ।
ਤੂੰ ਨੀ ਐ ਕਰਦੀ, ਚੱਲ ਨਿਕਲ, ਸਾਡੇ
ਜਾ
ਚੱਲ ਘਰੋਂ
ਘਰੇ ਪੈਰ ਨਾ ਪਾਈ।
ਸਾਹਮਣੇ ਜਾਂਦੀ।
ਆ ਚੱਕ। ਬਥੇਰਾ ਤੁਹਾਨੂੰ ਅਸੀਂ ਪਿਆਰ ਕਰਕੇ ਦੇਖ ਲਿਆ, ਬਥੇਰਾ ਚਮਲਾ ਲਿਆ। ਇੱਕ ਤਾਂ ਤੂੰ ਕੁੜੀ ਨੂੰ ਪੈਸੇ ਦੇਣੀ ਆ, ਕੁੜੀ ਨੂੰ ਸਾਰਾ ਘਰ ਖਵਾਤਾ, ਉੱਤੋਂ ਆ ਕੇ ਤੂੰ ਬਹੂਆਂ ਮਗਰ ਲੱਗਦਾ। ਚੱਲ ਨਿਕਲ, ਚੱਕ ਆਹ, ਜਾ ਲੈ ਜਾ।
ਨਿਕਲ ਚੱਲ। ਚੱਲ ਮੁੜ ਕੇ ਇੱਥੇ ਨਾ ਪੈਰ ਪਾਈ। ਆ ਲੈ ਜਾ ਆਪਦਾ ਕੱਪੜੇ ਜੇ।
ਹਾਏ ਵੇ ਰੱਬਾ, ਪਾਲ ਪਣੋਸ ਕੇ ਐਡੇ ਐਡੇ ਕਰੇ ਨੇ, ਹੁਣ ਘਰੋਂ ਕੱਢਦੇ ਨੇ।
ਕੀ ਹੋਇਆ ਦਾਦੀ, ਕਿੱਥੇ ਨੇ ਤੁਸੀਂ?
ਪੁੱਤ, ਤੇਰੇ ਡੈਡੀ ਹੋਰਾਂ ਨੇ, ਤੇਰੀ ਮੰਮੀ ਹੋਰਾਂ ਨੇ ਘਰੋਂ ਕੱਢਤੀ, ਤੇਰੀ ਭੂਆ ਕੋਲੇ ਜਾਨੀ ਆ।
ਮੈਂ ਪੁੱਛਦੀ ਆਂ ਦਾਦੀ, ਖੜ ਜਾਓ।
ਵਧੀਆ ਹੋਇਆ ਈ ਬੁੜੀ ਨੂੰ ਘਰੋਂ ਕੱਢਤਾ ਆਪਾਂ ਨੇ, ਨਹੀਂ ਸਾਰਾ ਘਰ ਕੁੜੀ ਨੂੰ ਢੋਈ ਜਾਂਦੀ ਸੀਗੀ ਉਹ, ਅੱਗੇ ਵੀ ਢੋਂਦੀ।
ਹਾਂ
ਡੈਡੀ, ਤੁਸੀਂ ਦਾਦੀ ਨੂੰ ਬਾਹਰ ਕਿਉਂ ਕੱਢਿਆ?
ਪੁੱਤ, ਵੱਡਿਆਂ ਦੀ ਗੱਲ 'ਚ ਨਹੀਂ ਬੋਲਦੇ ਹੁੰਦੇ। ਤੇਰੀ ਦਾਦੀ ਨੇ ਸਾਰਾ ਘਰ ਭੂਆ ਨੂੰ ਖਵਾਤਾ, ਉਹ ਹੁਣ ਤੇਰੀ ਭੂਆ ਕੋਲੇ ਰਹੂਗੀ।
ਚਲੋ ਕੋਈ ਨਾ ਡੈਡੀ, ਜਦੋਂ ਵੀਰੇ ਨੇ ਤੁਹਾਨੂੰ ਵੀ ਘਰੋਂ ਕੱਢਿਆ, ਤੁਸੀਂ ਮੇਰੇ ਕੋਲ ਆ ਕੇ ਰਹਿ ਲਿਆ ਕਰਿਓ।
ਗੱਲ ਤਾਂ ਪੰਮੀ ਕੁੜੀ ਸਿਆਣੀ ਕਰ ਗਈ।
ਸਹੀ ਹੈ ਜੀ,
ਆਪਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ। ਆਜੋ ਬੇਬੇ ਨੂੰ ਮੋੜੀਏ।
ਉਹੀ ਤਾਂ ਗੱਲ ਹੈ। ਠੀਕ ਹੈ, ਚਲੋ ਜੀ ਕਿਤੇ।
ਆਪਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ। ਚੱਲ ਬੇਬੇ ਆ ਖੜੀ ਐ।
ਉਹੀ ਤਾਂ ਗੱਲ ਹੈ ਜੀ।
ਬੇਬੇ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ, ਆਜੋ ਘਰੇ ਆਜੋ,
ਆ ਜਾ ਬੇਬੇ, ਸਾਨੂੰ ਮਾਫ ਕਰ ਦੇ।
ਹਾਂ।
ਕੋਈ ਨਾ, ਅਸੀਂ ਤੇਰਾ ਦਿਲ ਦਿਖਾਇਆ।
ਅਸੀਂ ਤੈਨੂੰ ਆਪ ਹੀ ਸਾਂਭਾਂਗੇ।